ਮੈਂ ਅੰਜਨੀ ਨੂੰ ਖੁਸ਼ਖਬਰੀ। ਅੰਜਨੀ।
ਮੇਰੇ ਮਨ ਦੇ, ਮੈਂ ਤਾਂ ਭਾਈ ਦੁਬਾਰੇ ਤੈਨੂੰ ਕਿਤੇ ਹੋਰ ਵਿਆਹੂੰਗੀ ਹੁਣ।
ਰਿਸ਼ਤਾ ਮੇਰੀ ਖੁਸ਼ੀ ਲਈ ਹੋਵੇ ਫੇਰ।
ਤੇਰੀ ਖੁਸ਼ੀ ਲਈ ਤਾਂ ਮੈਂ ਜਾਨ ਵੀ ਦੇ ਦੂੰ, ਵਿਆਹ ਕਿੱਡੀ ਕੁ ਚੀਜ਼ ਹੈ।
ਆ ਇੱਥੇ ਘੁਸਰ ਘੁਸਰ ਕਰੀ ਚੱਲਿਆ ਕਰ ਮੰਜੇ 'ਚ, ਬਸ ਹੱਥ ਸਾਰਾ ਦਿਨ ਇੱਥੇ ਮਾਰੀ ਚੱਲਿਆ ਕਰ।
ਲੈ ਮੰਮੀ, ਹੁਣ ਬੇੜਾ ਤਾਂ ਸੰਭਰਨਾ ਹੀ ਆ।
ਹੁਣ ਮੈਨੂੰ ਵੀ ਦੇ ਦੇ ਖੁਸ਼ੀਆਂ, ਬਥੇਰਾ ਚਿਰ ਹੋ ਗਿਆ ਤੈਨੂੰ ਤਿੰਨ ਸਾਲ ਦੇਖਦੇ ਨੂੰ ਤੇਰੇ ਕੋਲ ਮੈਨੂੰ।
ਮੰਮੀ, ਇਹ ਕਿਹੜਾ ਹੁਣ ਸਾਡੇ ਹੱਥ ਵੱਸ ਹੈ? ਕੋਈ ਗੱਲ ਨਹੀਂ, ਜਦੋਂ ਉਸ ਪਰਮਾਤਮਾ ਨੇ ਦੇਣਾ ਨਾ, ਉਹਦੀ ਦੇਣਾ।
ਪਰਮਾਤਮਾ ਦੇ ਖੜੇ ਦਵਾਈਆਂ ਦਵਾ ਦਵਾ ਤਾਂ ਮੈਂ ਥੱਕ ਗਈ ਤੈਨੂੰ। ਹੈਂ, ਕੋਈ ਧਾਗੇ ਸੂਤੇ ਵਾਲਾ ਮੈਂ ਨਹੀਂ ਅੰਤ ਛੱਡਿਆ। ਉਹ ਤੇਰੇ ਚਾਚੇ ਕੇ ਦੇਖ ਲੈ, ਸੁੱਖ ਨਾਲ ਰੰਗ ਲੱਗਿਆ ਪਏ, ਦੂਰੇ ਦੂਰੇ ਜਵਾਕਾਂ ਦੀਆਂ ਮਾਵਾਂ ਹੋਈਆਂ ਬੈਠੀਆਂ ਨੇ।
ਮੰਮੀ, ਇਹ ਕਿਹੜਾ ਮੇਰੇ ਹੱਥ 'ਚ ਆ?
ਤੂੰ ਜਿੱਦਾਂ ਦੀ ਮੇਰੇ ਆਈਆਂ ਕਾਲਕ ਦੱਸਣ ਇਹੀ ਜੀ, ਮੇਰੇ ਤਾਂ ਘਰ ਚਾ ਸਾਰਾ ਦਿਨ ਸੰਭਰ ਸੁਣੀ ਫੇਰ ਰੱਖੀ ਹੈਗੀ।
ਕੋਈ ਨਾ ਮੰਮੀ, ਸਬਰ ਦਾ ਫਲ ਮਿੱਠਾ ਹੁੰਦਾ। ਖਬਰ ਹੈ ਰੱਬ ਨੇ ਕਿੰਨਾ ਕੁ ਚੰਗਾ ਸੋਚਿਆ ਹੋਊਗਾ ਆਪਣੇ ਵਾਸਤੇ।
ਸਬਰ ਦੇ ਫਲ ਤਾਂ ਮਿੱਠੀ ਨੇ, ਸਬਰ ਦੇ ਫਲ ਤਾਂ ਹੁਣ ਗਲੇ ਪਏ ਨੇ। ਕਿੰਨਾ ਕੁ ਸਬਰ ਦਾ ਫਲ ਦੇਖੀ ਜਾਊਂਗੀ ਮੈਂ।
ਹਲੋ ਕੋਈ ਨਾ ਮਾਂ, ਅਸੀਂ ਇੱਕ ਵਾਰ ਫੇਰ ਡਾਕਟਰ ਕੋਲ ਜਾ ਕੇ ਆਵਾਂਗੇ।
ਹੁਣ ਮੇਰੀ ਗੱਲ ਸੁਣ ਲੈ, ਜੇ ਤਾਂ ਇੱਕ ਮਹੀਨੇ ਦੇ ਵਿੱਚ ਵਿੱਚ ਮੈਨੂੰ ਦੇਤੀ ਖੁਸ਼ਖਬਰੀ ਦੇਤੀ, ਨਹੀਂ ਭਾਈ ਮੈਂ ਇੱਥੋਂ ਤਾਂ ਹੁਣ ਇੰਨਾ ਚੱਲ ਨਹੀਂ ਹੁੰਦਾ। ਮੈਂ ਤਾਂ ਜਿਹੜਾ ਮੈਥੋਂ ਬਣੂਗਾ ਹੁਣ ਮੈਂ ਉਹ ਕਰੂੰਗੀ।
ਇਹੋ ਜਿਹਾ ਮੰਮੀ ਜੀ ਤੁਸੀਂ ਕੀ ਕਰੋਗੇ? ਨਾਲੇ ਨਾ ਆਪਦੀ ਕਾਹਲੀ ਦੇ ਵਿੱਚ ਕੁਛ ਇਹੋ ਜਿਹਾ ਗਲਤ ਨਾ ਕਰ ਬੈਠਿਓ ਜਿਹੜਾ ਤੁਹਾਨੂੰ ਪਛਤਾਵਾ ਹੋਵੇ।
ਮੈਨੂੰ ਤਾਂ ਭਾਈ ਪਛਤਾਵਾ ਹੋਵੇ ਨਾ ਹੋਵੇ, ਹੈਂ, ਮੈਂ ਤਾਂ ਲਿਆ ਕੇ ਤੇ ਇਹ ਜੀ ਕਲ ਮੂੰਹੀ ਕਰੇ ਆਪਦੇ ਉਹ ਗੱਲ ਪੱਟੀ ਮੇਰੇ ਘਰ ਦੀ ਕਰ ਲਈ। ਮੈਂ ਇੱਥੋਂ ਤਾਂ ਜਿਹੜਾ ਬਣੂ ਮੈਂ ਉਹ ਬਣਾਉ। ਹੁਣ ਦੇਖ ਲੈ, ਜੇ ਮਹੀਨੇ ਦੇ ਵਿੱਚ ਵਿੱਚ ਤੇ ਇੱਥੋਂ ਕੋਈ ਹੱਲ ਹੁੰਦਾ ਤਾਂ ਕਰ ਲੈ, ਨਹੀਂ ਫਿਰ ਹੁਣ ਤੂੰ ਆਪੇ ਸਮਝ ਜਾ।
ਕੋਈ ਗੱਲ ਨਹੀਂ ਮੰਮੀ। ਅਸੀਂ ਇੱਕ ਵਾਰ।
ਹਾਂ, ਬਸ ਇਹ ਮੇਰੀ ਗੱਲ ਨੂੰ ਹੁਣ ਤੂੰ ਸਮਝ ਜੀ।
ਠੀਕ ਹੈ ਮਾਂ।
ਹਾਂ, ਇੱਧਰ ਮੁੜ ਕੇ ਨਾ ਕੋਈ ਗੱਲ ਮੈਨੂੰ ਉਹ ਹੋਵੇ।
ਇਹ ਮੰਮੀ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਆ ਭਲਾ? ਇਹ ਕਿਹੜਾ ਮੇਰੇ ਹੱਥ ਵੱਸ ਆ? ਨਾਲੇ ਕਿਹੜੀ ਮਾਂ ਨਹੀਂ ਚਾਹੁੰਦੀ ਹੈਗੀ ਵੀ ਮੈਂ ਔਲਾਦ ਦਾ ਮੂੰਹ ਦੇਖਾਂ? ਮੈਨੂੰ ਵੀ ਤਾਂ ਹੈਗਾ ਵੀ ਮੇਰੀ ਵੀ ਰੱਬ ਖੁਸ਼ੀਆਂ ਨਾਲ ਝੋਲੀ ਭਰੇ, ਪਰ ਰੱਬ ਮੂਹਰੇ ਕਾਹਦਾ ਜ਼ੋਰ ਚੱਲਦਾ? ਪਤਾ ਨਹੀਂ ਮੰਮੀ ਇਹ ਗੱਲ ਕਦੋਂ ਸਮਝਣਗੇ।
ਓਹੋ, ਕੀ ਕਰੀਏ, ਖਾ ਲਈ ਮੇਰੇ ਤਾਂ ਜਾਨ ਸੰਕ ਇੰਨਾ ਕਣੀ ਦੇਖ ਕੇ ਭੁੱਜ ਗਈ ਮੈਂ ਤਾਂ ਜਮਾ।
ਕੀ ਹੋ ਗਿਆ ਮਾਤਾ, ਕਿਉਂ ਦਿਮਾਗ ਖਰਾਬ ਕਰੀ ਜਾਂਦੀ ਰਹਿੰਦੀ ਐ?
ਵੀ ਦਿਮਾਗ ਖਰਾਬ ਨਹੀਂ ਭਾਈ, ਹੁਣ ਲੋਕ ਵੀ ਅ, ਕੋਈ ਉਹ ਗੱਲ ਆਪਦੇ ਪੋਤੇ ਪੋਤੇ ਨੂੰ ਖੜਿਆ ਹੁੰਦੇ ਨੇ, ਮੈਂ ਵੀ ਖੜਿਆ ਵਾਂ।
ਲੋਕਾਂ ਦੇ ਕਿਸਮਤ 'ਚ ਹੈਗਾ ਮਾਤਾ, ਜਦੋਂ ਸਾਡੀ ਕਿਸਮਤ 'ਚ ਹੋਈ ਆਪੇ ਹੋ ਜਾਣਾ। ਇਹ ਤਾਂ ਰੱਬ ਦੀ ਦਾਤ ਹੈ, ਜਦੋਂ ਰੱਬ ਨੇ ਚਾਹਿਆ।
ਕਿਸਮਤ ਦੇਖੀ ਜਾਊ, ਐਨੇ ਮੈਂ ਬੁੜੀ ਹੋ ਜੂ। ਹੁਣ ਤੁਹਾਡਾ ਮਾੜਾ ਮੋਟਾ ਮੈਂ ਕਰਵਾ ਤਾਂ ਦਿੰਦੀ ਪਾਲਣ ਪੋਸ਼ਣ ਜਵਾਕਾਂ ਦਾ।
ਉਹ ਮਾਤਾ, ਬਹੁਤ ਉਮਰ ਪਈ ਐ, ਅਸੀਂ ਕਿਹੜਾ ਹਜੇ ਬੁੜੇ ਹੋ ਗਏ।
ਮੈਂ ਹੀ ਬੁੜੀ ਹੋ ਜਾਊਂਗੀ, ਤੁਸੀਂ ਨਹੀਂ ਬੁੜੇ ਹੋਏ।
ਕਿਤੇ ਨਹੀਂ ਹੁੰਦੀ ਬੁੜੀ ਮਾਤਾ, ਤੂੰ ਪੋਤੇ ਪੋਤੇ ਦਾ ਮੂੰਹ ਦੇਖ ਕੇ ਮਰੇਂਗੀ ਤੂੰ।
ਤੁਸੀਂ ਤਾਂ ਆਹੀ ਸੁੱਖਾਂ ਭਾਲਦੇ ਹੋ ਵੀ ਮੈਂ ਮਰ ਜਾ, ਜਦੋਂ ਮੈਂ ਬੁੜੀ ਹੋ ਗਈ ਫੇਰ ਦਿਖਾ ਦੇ ਪੋਤੇ ਪੋਤੀਆਂ ਦਾ ਮੂੰਹ, ਉਦੋਂ ਪਹਿਲਾਂ ਨਾ ਕੋਈ ਉਹ ਹੋਏ ਤੁਸੀਂ।
ਉਹ ਮਾਤਾ, ਕੀ ਤੁਸੀਂ ਸਵੇਰੇ ਸਵੇਰੇ ਕੰਜਰ ਕਲੇਸ਼ ਪਾ ਲੈਂਦੇ ਹੋ? ਕੋਈ ਤਾਂ ਰੱਬ ਦਾ ਨਾਮ ਵੀ ਲੈ ਲਿਆ ਕਰੋ ਵੀ ਰੱਬ ਘਰੇ ਘਰ ਤੇ ਮਿਹਰਬਾਨ ਹੋ ਜੇ।
ਰੱਬ ਦਾ ਨਾਮ ਤਾਂ ਤੁਸੀਂ ਲਈ ਜਾਂਦੇ ਹੋ, ਅਸੀਂ ਮੈਂ ਰੱਬ ਦਾ ਨਾਮ ਕੀ ਲੈ ਲਾ, ਮੈਨੂੰ ਐ ਵੀ ਦੱਸ ਦੇ।
ਉਹ ਮਾਂ, ਕਿਹਦਾ ਜੀ ਨਹੀਂ ਕਰਦਾ ਹੁੰਦਾ? ਉਹਨਾਂ ਦੇ ਵੱਸ ਦੀ ਗੱਲ ਹੈ। ਹੁਣ ਡਾਕਟਰਾਂ ਤੋਂ ਦਵਾਈ ਖਾ ਰਹੇ ਆ।
ਮੈਂ ਤਾਂ ਰੱਬ ਦੇ ਨਾਮ ਲੈ ਕੇ ਥੱਕ ਗਈ, ਜਦੋਂ ਕੋਈ ਮਿਹਨਤ ਪੱਲੇ ਨਾ ਪਾਈ। ਉਹ ਗੱਲ ਹੈ, ਜਦੋਂ ਮੈਂ ਦੇਖ ਲੈਂਦੀ ਲੋਕਾਂ ਕਣੀ, ਆਪਦਾ ਮਨ ਆਪੇ ਭੜਕ ਜਾਂਦਾ ਹੈਗਾ।
ਉਹ ਮਾਂ, ਸਬਰ ਦਾ ਫਲ ਮਿੱਠਾ ਹੁੰਦਾ ਹੁੰਦਾ। ਕੋਈ ਗੱਲ ਨਹੀਂ, ਜੇ ਰੱਬ ਆਪਣੇ ਕਰਮਾਂ 'ਚ ਹੋਇਆ, ਪੋਤੇ ਪੋਤੇ ਤੇਰੇ ਕਰਮਾਂ 'ਚ ਹੋਇਆ ਮੂੰਹ ਦੇਖਣਾ, ਤੂੰ ਦੇਖ ਕੇ ਮਰੇਂਗੀ।
ਦੇਖ ਲਓ ਭਾਈ ਆਪਦਾ ਮਹੀਨਾ ਵੀਹ ਦਿਨ, ਨਹੀਂ ਆਪਦਾ ਫਿਰ ਕੋਈ ਹੁਣ ਕੋਈ ਇਲਾਜ ਕਰਾ ਲਿਓ ਹੋਰ।
ਕੋਈ ਗੱਲ ਨਹੀਂ ਮਾਂ, ਦੇਖ ਲਾਂਗੇ।
ਹਾਂ, ਉਹ ਆ ਗਈ, ਸ਼ੁਕਰ ਹੈ, ਚੱਲ ਕੋਈ ਦੇਣਗੇ ਖੁਸ਼ਖਬਰੀ। ਮੈਨੂੰ ਤਾਂ ਚਾਅ ਚੜ ਗਿਆ ਦੇਖ ਕੇ। ਕਿਉਂ ਪੁੱਤ, ਕੀ ਕਹਿੰਦਾ ਡਾਕਟਰਾਂ ਨੇ? ਸ਼ੁਕਰ ਹੈ, ਸੁਣੂਗੀ ਪਰਮਾਤਮਾ ਹੁਣ ਤਾਂ ਆਪਣੀ।
ਕੀ ਕਹਿਣਾ ਮਾਤਾ ਡਾਕਟਰਾਂ ਨੇ?
ਕਿਉਂ?
ਡਾਕਟਰ ਕਹਿੰਦੇ ਕਦੇ ਮਾਂ ਨਹੀਂ ਬਣ ਸਕਦੀ ਇਹ।
ਬਸ ਮੈਨੂੰ ਤਾਂ ਆਹੀ ਉਮੀਦ ਤੀ ਇਹਦੇ ਤੱਕ, ਮੈਨੂੰ ਤਾਂ ਇੰਨੀ ਕਰਤਾ ਭਰੋਸਾ ਪੂਰਾ ਮੇਰਾ ਤਾਂ ਇਹਨੇ।
ਪਰ ਮਾਂ, ਇਹਦੇ 'ਚ ਮੇਰਾ ਕੀ ਕਸੂਰ ਆ?
ਤੂੰ ਤਾਂ ਉਹੀ ਬਾਂਝ ਜਾਵੇਂਗੀ। ਮਾੜਾ ਮੋਟਾ ਤਾਂ ਭਾਈ ਦੇ ਕੋਈ ਗੱਲ ਦਾ ਕਰ ਲੈ, ਦੇਖ ਲੈ ਕੋਈ ਗੱਲ ਦਾ, ਕੀ ਕਰੇਗਾ ਤੂੰ? ਐ ਐ ਬੈਠਾ ਰਹੇਗਾ
ਕੀ ਕਰੀਏ ਮਾਤਾ ਫਿਰ? ਕੀ ਕਰੀਏ ਮਾਂ, ਹੋਰ ਦੱਸ।
ਫਿਰ? ਐ ਤਾਂ ਹੁਣ ਮੈਨੂੰ ਵੀ ਆਉਂਦਾ ਹੈਗਾ, ਜਦੋਂ ਮੈਂ ਹੋਰ ਦੇ ਪੋਤੇ ਪੋਤੀਆਂ ਦੇਖਦੀ ਆ ਵੀ ਮੇਰਾ ਪੁੱਤ ਆ ਬੈਠਾ ਬਾਂਝਾ, ਤੈਨੂੰ ਦੇਖ ਕੇ ਤਾਂ ਮੈਂ ਮੱਚ ਜਾਂਦੀ ਆ ਜਮਾ।
ਜਦੋਂ ਨਹੀਂ ਹੈਗਾ ਮਾਂ ਕਿਸਮਤ 'ਚ।
ਇਹ ਕਲ ਮੂੰਹੋਂ ਖਬਰ ਕਹੀ ਜਾ ਗਈ ਆਪਣੀ ਕਿਸਮਤ 'ਚ।
ਇਹਦਾ ਕੀ ਕਸੂਰ ਆ ਮਾਂ?
ਹੋਰ ਕਿਹਦਾ ਕਸੂਰ ਆ, ਮੈਨੂੰ ਐ ਵੀ ਦੱਸ ਦੇ, ਕੋਈ ਨੁਕਸ ਹੋਊ ਇਹ 'ਚ?
ਮਾਤਾ, ਸਾਰੇ ਮੈਡੀਕਲ ਰਿਪੋਰਟਾਂ ਕਰਾ ਲਈਆਂ ਦੀਆਂ, ਉਹਦੇ 'ਚ ਕੁਝ ਨਹੀਂ ਆਇਆ। ਇਹ ਤਾਂ ਹੁਣ ਰੱਬ ਹੱਥ ਹੈ।
ਇਹ ਤਾਂ ਆਪੀ ਰੱਬ ਹੱਥ ਹੈ। ਮੈਨੂੰ ਨੀ ਲੱਗਦਾ ਵੀ ਤੁਹਾਡੇ ਰੱਬ ਹੱਥ ਦਾ ਕੰਮ, ਉਹਦੇ ਦੇ ਰੱਬ ਹੱਥ ਕਣੀ ਦੇਖਦੇ ਦੇਖਦੇ ਤੁਸੀਂ ਆਹ ਦਿਨ ਲਿਆ ਤੇ ਮੈਨੂੰ ਮੈਨੂੰ ਨਹੀਂ ਲੱਗਦਾ ਵੀ ਇਹਦੇ ਕੋਈ ਕੁਛ ਉਹ ਹੋਊਗਾ। ਆਪਦਾ ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਹੁਣ ਸਿੱਧੀ ਗੱਲ ਇੱਕ ਦੱਸਦੀ ਆ ਜਿਹੜੀ ਮੇਰੇ ਮਨ ਦੇ। ਮੈਂ ਤਾਂ ਭਾਈ ਦੁਬਾਰੇ ਤੈਨੂੰ ਕਿਤੇ ਹੋਰ ਵਿਆਹੂੰਗੀ ਹੁਣ, ਮੈਂ ਵੀ ਆਪਦੀ ਦੇਲੀ ਵਧਾਉਣੀ ਹੈ।
ਮਾਂ, ਤੇਰਾ ਦਿਮਾਗ ਠੀਕ ਹੈ? ਤੂੰ ਬੋਲ ਕੀ ਰਹੀ ਹੈ? ਨਾਲੇ ਮੈਂ ਹੋਰ ਕੋਈ ਵਿਆਹ ਕਰਾ ਲੂੰ?
ਹੋਰ ਭਾਈ ਇਹਨੂੰ ਸਾਰਾ ਦਿਨ ਆਏਂ ਬਾਂਝ ਬਿਠਾਈ ਰੱਖੀ? ਮੈਂ ਵੀ ਤਾਂ ਕੋਈ ਆਪਦੇ ਘਰ ਦਾ ਵਾਰਸ ਲੈਣਾ ਹੈ, ਮੈਂ ਵੀ ਕੋਈ ਪੋਤੇ ਪੋਤੀ ਦਾ ਮੂੰਹ ਦੇਖਣਾ ਹੈਗਾ।
ਜੀ ਮੇਰੀ ਗੱਲ ਸੁਣੋ, ਮੰਮੀ ਜਿਹੜਾ ਕੁਝ ਕਹਿੰਦੇ ਆ ਸਹੀ ਤਾਂ ਕਹਿੰਦੇ ਆ। ਵੈਸੇ ਵੀ ਮੇਰੇ ਮੂੰਹ ਵੱਲ ਕਿੰਨਾ ਕੁ ਟਾਈਮ ਦੇਖੀ ਜਾਓਗੇ? ਕੀ ਪਤਾ ਰੱਬ ਨੇ ਮੇਰੀ ਕਿਸਮਤ 'ਚ ਔਲਾਦ ਦਾ ਸੁੱਖ ਲਿਖਿਆ ਹੀ ਨਾ ਹੋਵੇ। ਤੁਸੀਂ ਕਰਾ ਲਓ ਨਾ ਹੋਰ ਵਿਆਹ।
ਹੈਪੀ, ਕੀ ਬੋਲ ਰਹੀ ਹੈ ਤੂੰ? ਤੂੰ ਵੀ ਮਾਂ ਪਿੱਛੇ ਲੱਗ ਗਈ।
ਜੀ ਜਿਹੜਾ ਕੁਝ ਕਹਿ ਰਹੀ ਹਾਂ ਸਹੀ ਤੇ ਕਹਿ ਰਹੀ ਹਾਂ, ਇਹਦੇ ਵਿੱਚ ਗਲਤ ਵੀ ਤਾਂ ਕੀ ਆ?
ਗਲਤ ਕਿਉਂ ਨਹੀਂ ਹੈਗਾ? ਸਭ ਕੁਝ ਤਾਂ ਗਲਤ ਹੈ।
ਅੱਛਾ, ਤੂੰ ਹੁਣ ਆਏ ਲੱਗ ਜਾ ਕਹਿਣ, ਜ਼ਿੰਦਗੀ 'ਚ ਪਹਿਲੀ ਵਾਰ ਇਹਨੇ ਕੋਈ ਚੱਜ ਦੀ ਗੱਲ ਕਰੀ ਐ। ਮੈਂ ਤਾਂ ਕਹਿੰਦੀ ਇਹੀ ਭਲਾਈ ਐ, ਮੰਨ ਲੈ ਤੂੰ ਗੱਲ, ਇਹ ਵਧੀਆ ਕਹਿੰਦੀ ਐ ਗੱਲ।
ਮਾਂ, ਇਹ ਗੱਲ ਤਾਂ ਕਦੇ ਵੀ ਨਹੀਂ ਹੋ ਸਕਦੀ। ਨਾ ਤਾਂ ਮੈਂ ਇੰਦੀ ਜ਼ਿੰਦਗੀ ਬਰਬਾਦ ਕਰਾਂ, ਨਾ ਅਗਲੀ ਦੀ। ਮੈਨੂੰ ਲੋੜ ਨਹੀਂ ਹੈਗੀ ਵਿਆਹ ਦੀ।
ਹਾਂ ਹਾਂ, ਬਸ ਹੁਣ ਤੂੰ ਵੀ ਇਹਦੀਆਂ ਗੱਲਾਂ 'ਚ ਆ ਜਾ, ਇਸੇ ਦੀਆਂ ਸੁਣ ਲਿਆ ਕਰ ਗੱਲਾਂ। ਲੱਗ ਗਿਆ ਨਾ ਮਗਰੋਂ ਮੈਂ ਜੋ ਜਿਵੇਂ ਇਹ ਲੱਗ ਗਈ ਕਹਿਣ। ਬਈ ਮੇਰੀ ਜ਼ਿੰਦਗੀ ਕਣੀ ਨਾ ਤੁਸੀਂ ਦੇਖਿਓ, ਮੇਰੀ ਜ਼ਿੰਦਗੀ ਬਰਬਾਦ ਕਰ ਦਿਓ ਵੀ ਮੈਂ ਵੀ ਕੋਈ ਖੁਸ਼ੀਆਂ ਦੇਖ ਲਾਂ।
ਮਾਂ, ਇਹ ਕਦੇ ਨਹੀਂ ਹੋ ਸਕਦਾ। ਇਹਦੇ ਨਾਲ ਤਾਂ ਮੈਨੂੰ ਜ਼ਹਿਰ ਦੇ ਦੇ।
ਤੈਨੂੰ ਕਾਹਨੂੰ ਜ਼ਹਿਰ ਦੇ ਦਿਆਂ, ਇਹਨੂੰ ਦੇ ਦੇ, ਨਾਲੇ ਪਰਾਂ ਕੋਈ ਸਿਆਪਾ ਨਿਬੜੂਗਾ, ਨਾਲੇ ਕੋਈ ਜਦੋਂ ਵਾਰਸ ਨਹੀਂ ਦੇ ਸਕਦੀ, ਕੋਈ ਹੋਰ ਨਹੀਂ ਕਰ ਸਕਦੀ ਇਹ, ਨਾ ਕੋਈ ਮੈਨੂੰ ਦਿਲ ਹੀ ਵਧਾ ਸਕੇ ਮੇਰੀ ਗਾਹਾਂ।
ਚੰਗਾ ਮਾਂ, ਮੈਂ ਨਹੀਂ ਤੇਰੇ ਨਾਲ ਜਿੱਤ ਸਕਦਾ, ਠੀਕ ਹੈ?
ਮੇਰੀ ਸੁਣ ਲੈ ਗੱਲ, ਤੇਰੇ ਜੁੰਡੇ ਪੱਟ ਦੂੰ ਮੈਂ। ਹੈਂ, ਮੈਨੂੰ ਤੈਨੂੰ ਦੋ ਦਿਨ ਚਾਹੀਦੇ ਨੇ, ਦੋ ਦਿਨਾਂ ਦੇ ਵਿੱਚ ਵਿੱਚ ਮੈਨੂੰ ਆਪਦਾ ਉਹਨੂੰ ਮਨਾ ਕੁਛ ਕਰ ਵੀ ਮੈਂ ਤਾਂ ਵਿਆਹ ਉਹਦਾ ਕਰੂੰਗੀ ਕਰੂੰਗੀ ਦੁਬਾਰੇ। ਜੇ ਹੁਣ ਤੈਨੂੰ ਡਾਕਟਰ ਕਹਿ ਜਾਂਦਾ ਵੀ ਹਾਂ ਫਿਰ ਲੋੜ ਤੀਗਾ, ਮੈਂ ਹੁਣ ਤੈਨੂੰ ਇਹ- ਇੱਥੇ ਰੱਖੀ ਰੱਖਾਂ। ਇੱਥੇ ਬੈਠੀ ਪਾਈ ਚੱਲ ਤੂੰ ਹੁਣ ਬੈਣ ਖੜੀ ਹੋ, ਕੋਈ ਮਾੜੀ ਮੋਟੀ ਮੇਰੇ ਘਰ ਦੀ ਸੁੱਖ ਪਾਲ ਲਿਆ ਕਰ।
ਮੰਮੀ, ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਆਪਦੀ ਕਿਸਮਤ ਨੂੰ ਰੋਨੀ ਆ।
ਹੁਣ ਮੈਂ ਜਿਹੜੀ ਦਿਮਾਗ 'ਚ ਗੱਲ ਆਈ, ਮੈਂ ਤੈਨੂੰ ਪੁੱਤ ਇਹ ਗੱਲ ਕਹਿਨੀ ਆ, ਦੇਖ ਆਪਣੀ ਹੁਣ ਮਿੱਠਤ ਪਿਆਰ ਵਾਲੀ ਵੀ ਗੱਲ ਹੈ ਤੇ ਲੜਾਈ ਵਾਲੀ ਕਰਨੀ, ਮੇਰੇ ਨਾਲ ਲੜਾਈ ਵਾਲੀ ਗੱਲ ਕਰ ਲੈ ਵੀ ਤੇਰੀ ਹੁਣ ਦੇਖੇ ਤਾਂ ਵਿਆਹ ਬਰੇ ਹੋਰ ਤਾਂ ਬਣਦਾ ਨੀ, ਜਦੋਂ ਹੁਣ ਤੂੰ ਸਾਨੂੰ ਲੱਗ ਗਈ ਰੋਡੀ ਇੱਥੇ, ਤੇਰੀ ਭੈਣ ਦਾ ਸਾਕ ਲਿਆ ਇਹਨੂੰ, ਹੋਰ ਤਾਂ ਕਿਸੇ ਪਾਸੇ ਕੋਈ ਹੋਣਾ ਨਹੀਂ।
ਪਰ ਮੰਮੀ, ਇਹ ਤੁਸੀਂ ਕੀ ਕਹਿ ਰਹੇ ਹੋ? ਮੇਰੀ ਭੈਣ? ਮੰਮੀ, ਮੇਰੀ ਭੈਣ ਹਜੇ ਪੜ੍ਹਦੀ ਆ। ਨਾਲੇ ਤੁਹਾਨੂੰ ਕੀ ਲੱਗਦਾ ਵੀ ਹੈਪੀ ਮੰਨੂਗਾ ਇਸ ਰਿਸ਼ਤੇ ਨੂੰ? ਉਹ ਤਾਂ ਹਮੇਸ਼ਾ ਹੀ ਉਹਨੂੰ ਆਪਦੀ ਭੈਣ ਮੰਨਦਾ। ਇਹ ਨਹੀਂ ਹੋ ਸਕਦਾ ਮੰਮੀ।
ਹੋ ਕਿਉਂ ਨਹੀਂ ਸਕਦਾ? ਤੂੰ ਮਨਾ ਸਕਦੀ ਉਹਨੂੰ।
ਪਰ ਮੈਂ ਖੁਦ ਵੀ ਨਹੀਂ ਚਾਹੁੰਦੀ ਮੰਮੀ ਵੀ ਮੈਂ ਆਪਦੀ ਭੈਣ ਦੀ ਜ਼ਿੰਦਗੀ ਖਰਾਬ ਕਰਾਂ। ਹੁਣ ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ।
ਜਿਹੜੀ ਸਾਡੀ ਜ਼ਿੰਦਗੀ ਖਰਾਬ ਕਰ ਰੱਖੀ ਹੈ ਤੈਂ।
ਪਰ ਮੰਮੀ, ਇਹਦੇ 'ਚ ਮੇਰਾ ਵੀ ਕੀ ਕਸੂਰ ਆ, ਮੈਨੂੰ ਦੱਸ ਤਾਂ ਦਿਓ।
ਫਿਰ ਬਸ ਜੇ ਤੇਰੀ ਭੈਣ ਦਾ ਸਾਕ ਨਹੀਂ ਲਿਆਉਣਾ ਤਾਂ ਆਪਦਾ ਚੱਕ ਬੈਗ ਡੰਡੀ ਰਗੜ, ਫਿਰ ਤੂੰ ਵੀ ਜਾ ਮੇਰੇ ਘਰੋਂ।
ਮੰਮੀ, ਮੈਂ ਕਿੱਥੇ ਜਾਊਂਗੀ? ਤੁਹਾਨੂੰ ਪਤਾ ਤਾਂ ਹੈਗਾ ਵੀ ਮੇਰੇ ਮਾਂ-ਬਾਪ ਨਹੀਂ ਹੈਗਾ, ਸਾਨੂੰ ਤਾਂ ਤਾਏ ਚਾਚਾ ਨੇ ਪਾਲਿਆ ਸੀ ਤੇ ਉਹਨਾਂ ਨੇ ਹੀ ਮੇਰਾ ਵਿਆਹ ਕਰਿਆ। ਹੁਣ ਮੈਂ ਕਿੱਥੇ ਜਾਊਂਗੀ?
ਤਾਏ ਚਾਚਿਆਂ ਕੋਲ ਹੀ ਜਾ ਫਿਰ ਹੁਣ।
ਜਦੋਂ ਉਹਨੂੰ ਛੋਟੀ ਨੂੰ ਰੱਖੀ ਬੈਠੇ ਨੇ, ਨਾਲ ਹੀ ਹੁਣ ਤੈਨੂੰ ਬਿਠਾ ਲੈਣਗੇ ਬਾਹਰ ਚ ਆਪਦੇ ਚ।
ਪਰ ਮੰਮੀ ਮੰਮੀ, ਉਹਨੂੰ ਵੀ ਕਿੱਥੇ ਰੱਖੀ ਬੈਠੇ ਨੇ? ਮੇਰੀ ਭੈਣ ਤਾਂ ਅੱਡ ਰਹਿੰਦੀ ਆ। ਉਹਨਾਂ ਨੇ ਤਾਂ ਮੇਰੀ ਭੈਣ ਨੂੰ ਵੀ ਘਰੋਂ ਕੱਢਤਾ, ਮੈਨੂੰ ਕਿੱਥੇ ਰੱਖ ਲੈਣਗੇ ਉਹ?
ਫਿਰ ਤੁਹਾਡੀ ਕਰਤੂਤ ਇਹੀ ਜੀ ਹੈ, ਤਾਂਹੀਓ ਤਾਂ ਕਹਿੰਦੀ ਆ ਵੀ ਆਪਦਾ ਉਰੇ ਲਿਆ ਉਹਦਾ, ਦੋਏ ਭੈਣਾਂ ਹੋਵੋਗੀਆਂ। ਜੇ ਹੋਰ ਕੋਈ ਬਗਾਨੀ ਆ ਗਈ, ਤੈਨੂੰ ਉੱਥੇ ਜਾ ਕੇ ਮਾਰੂ ਬੀਹੀ ਚ।
ਪਰ ਮੰਮੀ, ਇਹ ਨਹੀਂ ਹੋ ਸਕਦਾ ਹੈਗਾ। ਮੈਂ ਆਪਦੀ ਭੈਣ ਦਾ ਰਿਸ਼ਤਾ ਨਹੀਂ ਲਿਆਉਂਦੀ ਹੈਗੀ, ਚਾਹੇ ਕੁਝ ਵੀ ਹੋ ਜੇ।
ਅੱਛਾ, ਨਹੀਂ ਲਿਆਉਂਦੀ ਤਾਂ ਬਸ ਨਾ ਲਿਆ, ਤੇਰਾ ਹੁਣ ਚਕਾਊ ਜੁੱਲੀ ਬਿਸਤਰਾ।
ਇਹ ਮੰਮੀ ਮੈਨੂੰ ਕਿਹੜੀ ਬਿਪਤਾ ਚ ਪਾ ਗਏ। ਭਲਾ ਮੈਂ ਐਡਾ ਵੱਡਾ ਪਾਪ ਕਿਵੇਂ ਕਰ ਸਕਦੀ ਹਾਂ? ਹੈਪੀ ਤਾਂ ਅੰਜਨੀ ਨੂੰ ਭੈਣ ਮੰਨਦਾ, ਪਰ ਜੇ ਮੈਂ ਅੰਜਨੀ ਕੋਲ ਨਾ ਗਈ ਜਾਂ ਉਹਨੂੰ ਨਾ ਮਨਾਇਆ ਤਾਂ ਇਹਨਾਂ ਨੇ ਮੈਨੂੰ ਨਹੀਂ ਇੱਥੇ ਰਹਿਣ ਦੇਣਾ। ਕਿਹੋ ਜਿਹੀ ਬਿਪਤਾ ਚ ਪਾਤਾ ਰੱਬਾ ਤੂੰ ਮੈਨੂੰ। ਕੀ ਕਰਾਂ ਹੁਣ ਮੈਂ? ਚੱਲ ਐਂ ਕਰਦੀ ਹਾਂ, ਇੱਕ ਵਾਰ ਅੰਜਨੀ ਕੋਲ ਜਾ ਕੇ ਦੇਖ ਲੈਣੀ ਆ, ਜਿਵੇਂ ਉਹ ਕਹੂਗੀ ਉਵੇਂ ਸਹੀ।
ਕੀ ਹੋ ਗਿਆ? ਤੂੰ ਕਦੋਂ ਦੀ ਆਈ ਬੈਠੀ ਆ ਉਦਾਸ ਜੀ, ਨਾ ਬੋਲਦੀ ਆ ਨਾ ਚੱਲਦੀ ਆ। ਗੱਲ ਤਾਂ ਕਰ ਲੈ ਮੇਰੇ ਨਾਲ, ਨਾ ਚਾਹ ਨਾ ਪਾਣੀ।
ਅੰਜਨੀ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਤੇਰੇ ਨਾਲ ਕਿਵੇਂ ਗੱਲ ਕਰਾਂ।
ਚੱਲ ਤੂੰ ਨਹੀਂ ਕਰਨੀ, ਫਿਰ ਮੇਰੀਆਂ ਸੁਣ ਲੈ। ਕਾਲਜ ਜਾ ਕੇ ਆਈ ਸੀ ਮੈਂ, ਫਸਟ ਆਈ ਆ, ਦੇਖ ਲੈ। ਸਾਰੀ ਕਲਾਸ 'ਚ ਬੋਲਬਾਲੀ ਸੀ ਮੇਰੀ, ਕਹਿੰਦੇ ਕਿਆ ਬਾਤ ਹੈ, ਬੜਾ ਪੜ੍ਹਦੀ ਕੁੜੀ, ਟੌਪਰ ਆ ਮੈਂ। ਤੈਨੂੰ ਖੁਸ਼ੀ ਨਹੀਂ ਹੋਈ? ਇੰਨੇ ਵਧੀਆ ਨੰਬਰ ਆਏ ਆ ਮੇਰੇ।
ਹੋਈ ਆ, ਪਰ ਮੈਂ ਮੈਂ ਤੈਨੂੰ ਦੱਸ ਨਹੀਂ ਸਕਦੀ ਵੀ ਮੈਂ ਤੇਰੀ ਖੁਸ਼ੀ ਦੀ ਖੁਸ਼ੀ ਮਨਾਵਾਂ ਜਾਂ ਆਪਦੇ ਦੁੱਖ ਦਾ ਦੁੱਖ।
ਦੁੱਖ? ਦੁੱਖ ਕੀ ਹੈ, ਇਹ ਤਾਂ ਦੱਸ ਦੇ ਮੈਨੂੰ।
ਅੰਜਨੀ, ਮੈਂ ਨਾ ਅੱਜ ਤੇਰੇ ਤੋਂ ਭੀਖ ਮੰਗਣ ਆਈ ਹਾਂ।
ਭੀਖ? ਅ, ਠੀਕ ਭੈਣੇ, ਤੂੰ ਸਾਫ਼-ਸਾਫ਼ ਗੱਲ ਕਰ, ਬੋਲੀ ਕੀ ਜਾਨੀ ਐ? ਮੈਨੂੰ ਤਾਂ ਤੇਰੀ ਗੱਲ ਹੀ ਨਹੀਂ ਸਮਝ ਆਉਂਦੀ ਪਈ।
ਸਾਫ਼-ਸਾਫ਼ ਗੱਲ ਇਹ ਹੈ ਕਿ ਮੈਂ ਤੇਰਾ ਰਿਸ਼ਤਾ ਲੈਣ ਵਾਸਤੇ ਆਈ ਹਾਂ।
ਤੇ ਫਿਰ ਇਹ ਦੁੱਖ ਦੀ ਨਹੀਂ, ਖੁਸ਼ੀ ਦੀ ਗੱਲ ਹੈ। ਰਿਸ਼ਤਾ? ਮੇਰਾ ਰਿਸ਼ਤਾ? ਤੈਨੂੰ ਮੈਂ ਪਹਿਲਾਂ ਕਿਹਾ ਸੀ ਮੈਂ ਹਲੇ ਪੜ੍ਹਨਾ, ਮੈਂ ਨਹੀਂ ਹਲੇ ਵਿਆਹ ਵੂ ਕਰਾਉਣਾ। ਫਿਰ ਤੂੰ ਉਹੀ ਗੱਲਾਂ ਕਰਨ ਲੱਗ ਗਈ। ਨਾਲੇ ਤੂੰ ਪਹਿਲਾਂ ਵਿਆਹ ਕਰਾ ਕੇ ਕੀ ਖੱਟ ਲਿਆ? ਮੈਂ ਤਾਂ ਭਈ ਜੌਬ ਜੂਬ ਕਰਨੀ ਹੈ, ਮੈਂ ਨਹੀਂ ਕਰਾਉਣਾ ਹਲੇ ਵਿਆਹ।
ਪਰ ਅੰਜਨੀ, ਜੇ ਰਿਸ਼ਤਾ ਮੇਰੀ ਖੁਸ਼ੀ ਲਈ ਹੋਵੇ ਫੇਰ?
ਤੇਰੀ ਖੁਸ਼ੀ ਲਈ ਤਾਂ ਮੈਂ ਜਾਨ ਵੀ ਦੇ ਦੂੰ। ਵਿਆਹ ਕਿੱਡੀ ਕੁ ਚੀਜ਼ ਹੈ, ਨਾਲੇ ਇੱਕ ਨਾ ਇੱਕ ਦਿਨ ਕਰਾਉਣਾ ਹੀ ਹੈ। ਫਿਰ ਜਿਵੇਂ ਮੇਰੀ ਭੈਣ ਕੋ ਉਵੇਂ ਹੀ ਸਹੀ, ਕੋਈ ਗੱਲ ਨਹੀਂ। ਪਰ ਤੂੰ ਮੁੰਡਾ ਵੀ ਪਸੰਦ ਕਰ ਲਿਆ ਤੇ ਮੈਨੂੰ ਦੱਸਿਆ ਵੀ ਨਹੀਂ, ਇਹ ਤਾਂ ਮਾੜੀ ਗੱਲ ਹੈ।
ਮੁੰਡਾ ਕੋਈ ਹੋਰ ਨਹੀਂ ਹੈਗਾ ਅੰਜਨੀ, ਬਲਕਿ ਤੇਰਾ ਜੀਜੂ ਆ।
ਕੀ?
ਤੂੰ ਹੋਸ਼ੋ ਹਵਾਸ 'ਚ ਤਾਂ ਹੈਗੀ ਐ, ਕੀ ਬੋਲੀ ਜਾਨੀ ਐ? ਤੂੰ ਮਜ਼ਾਕ ਕਰ ਰਹੀ ਹੈ ਨਾ ਮੇਰੇ ਨਾਲ? ਦੇਖ, ਮੈਨੂੰ ਇਹ ਮਜ਼ਾਕ ਬਿਲਕੁਲ ਨਹੀਂ ਪਸੰਦ ਆਇਆ।
ਨਹੀਂ ਅੰਜਨੀ, ਮੈਂ ਮਜ਼ਾਕ ਨਹੀਂ ਕਰ ਰਹੀ। ਥੋੜਾ ਕੁਛ ਕਹਿ ਰਹੀ ਹਾਂ, ਸੱਚ ਹੀ ਕਹਿ ਰਹੀ ਹਾਂ। ਮੈਂ ਸੱਚੀ ਹੀ ਤੇਰਾ ਰਿਸ਼ਤਾ ਤੇਰੇ ਜੀਜੂ ਲਈ ਲੈ ਕੇ ਆਈ ਹਾਂ।
ਤੇ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਤੂੰ ਬੋਲ ਕੀ ਰਹੀ ਐ। ਨਾਲੇ ਤੂੰ ਐਡੀ ਗੱਲ ਬੋਲ ਕਿਵੇਂ ਸਕਦੀ ਐ? ਉਹ ਜੀਜੂ ਨਹੀਂ, ਭਰਾ ਨੇ ਮੇਰੇ।
ਇਹ ਗੱਲ ਮੈਨੂੰ ਪਤਾ ਵੀ ਉਹ ਤੇਰੇ ਭਰਾ ਨੇ, ਪਰ ਇਹ ਗੱਲ ਮੰਮੀ ਨੂੰ ਕੌਣ ਸਮਝਾਵੇ? ਮੰਮੀ ਨੇ ਮੈਨੂੰ ਘਰੋਂ ਕੱਢਤਾ।
ਮਾਸੀ ਨੇ? ਕਿਉਂ, ਇਹ ਜਿਹਾ ਕੀ ਹੋ ਗਿਆ?
ਬਸ ਤੈਨੂੰ ਪਤਾ ਤਾਂ ਹੈਗਾ, ਔਲਾਦ। ਤਿੰਨ ਸਾਲ ਹੋ ਗਏ, ਮੰਮੀ ਕਹਿੰਦੀ ਹਜੇ ਤੱਕ ਜਵਾਕ ਦਾ ਮੂੰਹ ਨਹੀਂ ਦਿਖਾਇਆ। ਚੱਲ ਜੇ ਕਹਿੰਦੀ ਤੂੰ ਨਹੀਂ ਦਿਖਾ ਸਕਦੀ, ਆਪਦੀ ਭੈਣ ਦਾ ਰਿਸ਼ਤਾ ਲਿਆ।
ਤੇ ਫਿਰ ਮਾਸੀ ਨੂੰ ਸਮਝਾਉਣਾ ਸੀ ਨਾ, ਇਹ ਕੋਈ ਮਜ਼ਾਕ ਚੱਲ ਰਿਹਾ? ਅਖੇ ਔਲਾਦ ਨਹੀਂ ਹੋਈ ਤਾਂ ਹੋਰ ਵਿਆਹ ਕਰਵਾ ਲਓ, ਇਹ ਕੀ ਗੱਲ ਹੋਈ? ਨਾਲੇ ਇਹ ਕੋਈ ਜਵਾਕਾਂ ਵਾਲੀ ਗੱਲ ਹੈ? ਅਖੇ ਹਾਂ, ਇਹਦੇ ਕੋਲੇ ਨਹੀਂ ਜਵਾਕ ਹੋਇਆ, ਦੂਜੀ ਵਿਆਹ ਲਿਆ, ਦੂਜੀ ਕੋਲੇ ਹੋ ਜਾਊਗਾ। ਮੈਨੂੰ ਨਹੀਂ ਇਹ ਸਭ ਕੁਝ ਪਸੰਦ ਆਇਆ ਦੀਦੀ। ਤੈਨੂੰ ਤਾਂ ਉਹ ਤੇ ਠੋਕ ਕੇ ਜਵਾਬ ਦੇਣਾ ਚਾਹੀਦਾ ਸੀ ਵੀ ਮੇਰੀ ਭੈਣ ਤਾਂ ਪੜ੍ਹਦੀ ਆ, ਉਹ ਨਹੀਂ ਕਰਾਉਂਦੀ ਵਿਆਹ, ਤੇ ਤੂੰ ਮੂੰਹ ਚੱਕ ਕੇ ਮੇਰੇ ਕੋਲ ਆ ਗਈ।
ਪਸੰਦ ਤਾਂ ਮੈਨੂੰ ਵੀ ਨਹੀਂ ਆਇਆ ਸੀ ਅੰਜਲੀ। ਮੈਂ ਵੀ ਨਹੀਂ ਚਾਹੁੰਦੀ ਹੈਗੀ ਕਿ ਜਿਹੜੀ ਦਲਦਲ 'ਚ ਮੈਂ ਫਸੀ ਹੋਈ ਹਾਂ, ਮੇਰੀ ਭੈਣ ਵੀ ਫਸੇ। ਪਰ ਕੀ ਕਰਾਂ, ਕੁਛ ਸਮਝ ਹੀ ਨਹੀਂ ਆ ਰਿਹਾ ਸੀ। ਪਰ ਇਹ ਗੱਲ ਤਾਂ ਤੂੰ ਵੀ ਸਹੀ ਕਹਿ ਰਹੀ ਹੈ, ਮੈਨੂੰ ਜਾਣ ਦੀ ਲੋੜ ਹੀ ਨਹੀਂ ਉੱਥੇ। ਮੈਂ ਕਰਦੀ ਹਾਂ, ਆਪਾਂ ਦੋਨੇ ਭੈਣਾਂ ਇੱਥੇ ਰਹਿ ਲਾਂਗੇ, ਕੋਈ ਗੱਲ ਨਹੀਂ। ਆਪਾਂ ਰਲ ਮਿਲ ਕੇ ਕੰਮ ਕਰਕੇ ਲੋਕਾਂ ਦੇ ਘਰਾਂ 'ਚ ਗੁਜ਼ਾਰਾ ਕਰ ਲਾਂਗੇ। ਮੈਂ ਵੀ ਨਹੀਂ ਉੱਥੇ ਜਾਂਦੀ ਹੈਗੀ।
ਨਾ ਭੈਣੇ, ਮਸਾਂ ਤਾਂ ਤਾਇਆ ਜੀ ਨੇ ਤੇਰਾ ਵਿਆਹ ਕੀਤਾ, ਉਹ ਕੀ ਕਹਿਣਗੇ ਦੁਬਾਰਾ ਬਾਹਰ ਜਾ ਕੇ ਬੈਠ ਕੇ? ਨਾਲੇ ਲੋਕ, ਲੋਕਾਂ ਦੀਆਂ ਗੱਲਾਂ, ਉਹਨਾਂ ਨੇ ਨਹੀਂ ਜਿਉਣ ਦੇਣਾ ਆਪਾਂ ਨੂੰ। ਤੂੰ ਐ ਆਪਦਾ ਘਰ ਛੱਡ ਕੇ ਇੱਥੇ ਕਿੰਨਾ ਕੁ ਚਿਰ ਬੈਠ ਜਾਏਂਗੀ? ਵਿਆਹੀ ਵਰੀ ਐ ਤੂੰ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮਾਸੀ ਇਹ ਜਿਹੀ ਜਿੱਦ ਕਰੀ ਕਿਉਂ ਜਾਂਦੇ ਆ।
ਸਮਝ ਤਾਂ ਮੈਨੂੰ ਵੀ ਨਹੀਂ ਆਉਂਦੀ ਵੀ ਹੁਣ ਮੈਂ ਕੀ ਕਰਾਂ। ਜੇ ਮੈਂ ਤੇਰਾ ਰਿਸ਼ਤਾ ਨਾ ਲੈ ਕੇ ਜਾਵਾਂ ਤਾਂ ਮੰਮੀ ਨੇ ਮੈਨੂੰ ਨਹੀਂ ਘਰੇ ਵੜਨ ਦੇਣਾ। ਜੇ ਮੈਂ ਲੈ ਕੇ ਜਾਂਦੀ ਹਾਂ ਤਾਂ ਮੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਆ। ਤੂੰ ਆਪ ਸਮਝਦਾਰ ਆ, ਤੈਨੂੰ ਤਾਂ ਪਤਾ ਹੀ ਆ ਵੀ ਤੇਰਾ ਜੀਜਾ ਤੈਨੂੰ ਭੈਣ ਮੰਨਦਾ ਤੇ ਉਹ ਤੈਨੂੰ ਮੇਰਾ ਦਰਜਾ ਕਦੇ ਵੀ ਨਹੀਂ ਦੇ ਸਕਦਾ। ਪਰ ਮੰਮੀ ਨੂੰ ਇਹ ਗੱਲ
ਮੈਂ ਤੇਰਾ ਦਰਜਾ ਲੈਂਦੀ ਵੀ ਨਹੀਂ। ਤੂੰ ਪਾਗਲ ਹੈ, ਤੇਰੀ ਥਾਂ ਤੇ ਮੈਂ ਕਿਵੇਂ ਹੋ ਸਕਦੀ ਹਾਂ? ਇਹ ਤਾਂ ਕਦੇ ਵੀ ਨਹੀਂ ਮਨਜ਼ੂਰ ਮੈਨੂੰ। ਪਰ ਤੇਰਾ ਘਰ ਬਚਾਉਣ ਲਈ ਜੇ ਮੈਨੂੰ ਇਹੀ ਕਰਨਾ ਪਊਗਾ ਤਾਂ ਆਹੀ ਸਹੀ। ਦੇਖ, ਮੈਂ ਕਦੇ ਨਹੀਂ ਇਸ ਰਿਸ਼ਤੇ ਲਈ ਹਾਂ ਕਰਨੀ ਸੀ, ਪਰ ਤੂੰ ਮੇਰੇ ਲਈ ਬਹੁਤ ਜ਼ਰੂਰੀ ਆ, ਤੈਨੂੰ ਰੋਂਦੇ ਵੇ ਨਹੀਂ ਮੈਂ ਵੇਖ ਸਕਦੀ। ਤੇ ਜੇ ਮਾਸੀ ਨੂੰ ਐਂ ਲੱਗਦਾ ਵੀ ਮੇਰੇ ਉੱਥੇ ਜਾਣ ਤੇ ਤੈਨੂੰ ਉੱਥੇ ਥਾਂ ਮਿਲੂਗੀ, ਤਾਂ ਤੂੰ ਜਿਵੇਂ ਕਹੇ ਭੈਣੇ। ਦੇਖ, ਮੇਰੀ ਮਾਂ ਤਾਂ ਹੈ ਨਹੀਂ, ਮੇਰੀ ਤਾਂ ਮਾਂ ਤੂੰ ਹੀ ਸੀ ਜਿਹਨੇ ਮੈਨੂੰ ਆਪਦੇ ਨਾਲ ਰੱਖਿਆ, ਖਵਾਇਆ, ਐਡਾ ਕੀਤਾ, ਪੜ੍ਹਾਇਆ, ਸਾਰਿਆਂ ਨਾਲ ਲੜ ਗਈ ਮੇਰੇ ਪਿੱਛੇ, ਤੇ ਮੈਂ ਹੁਣ ਤੇਰੇ ਲਈ ਇੰਨਾ ਵੀ ਨਹੀਂ ਕਰੂੰਗੀ?
ਪਰ ਅੰਜਨੀ, ਤੂੰ ਸੋਚ ਲੈ, ਕਦਮ ਨਾ ਸੋਚ ਸਮਝ ਕੇ ਚੱਕੀ। ਇਹ ਫੈਸਲਾ ਮੇਰਾ ਨਹੀਂ ਹੈਗਾ, ਪਰ ਫਿਰ ਵੀ ਕਿਤੇ ਨਾ ਕਿਤੇ ਮੈਨੂੰ ਵੀ ਇਹ ਲੱਗਦਾ ਵੀ ਜੇ ਰੱਬ ਨੇ ਮੇਰੀ ਸੁਣ ਲਈ, ਤੇਰੇ ਕੋਲੇ ਜਵਾਕ ਹੋ ਗਿਆ, ਤਾਂ ਮੇਰੇ ਵੀ ਪੈਰ ਲੱਗ ਜਾਣਗੇ।
ਕੋਈ ਨਹੀਂ, ਤੈਨੂੰ ਜਿਵੇਂ ਸਹੀ ਲੱਗਦਾ ਤੂੰ ਉਵੇਂ ਕਰ ਲੈ, ਮੈਂ ਤੇਰੇ ਨਾਲ ਆ।
ਠੀਕ ਹੈ, ਚੱਲਦੇ ਹਾਂ ਆਪਾਂ, ਜਿਵੇਂ ਹੋਊਗਾ ਦੇਖੀ ਜਾਊਗੀ, ਬਾਕੀ ਮੇਰੀ ਕਿਸਮਤ।
ਮੈਂ ਕੱਪੜੇ ਬਦਲ ਲਾਂ।
ਅੰਜਨੀ ਤਾਂ ਮੰਨ ਗਈ, ਪਰ ਨਾ ਤਾਂ ਮੇਰਾ ਦਿਲ ਮੰਨਦਾ ਤੇ ਨਾ ਹੀ ਇਹਨਾਂ ਨੇ ਮੰਨਣਾ। ਸਿਰਫ ਇੱਕ ਮੰਮੀ ਦੀ ਜ਼ਿੱਦ ਕਰਕੇ ਤਿੰਨ ਤਿੰਨ ਜਾਨਾਂ ਬਲੀ ਚੜ ਰਹੀਆਂ ਨੇ। ਮੈਂ ਕਰਾਂ ਵੀ ਤਾਂ ਕੀ, ਮੇਰੇ ਤਾਂ ਕੁਝ ਬਸ ਹੀ ਨਹੀਂ ਹੈਗਾ। ਜੇ ਰੱਬ ਮੇਰੀ ਸੁਣ ਲੈਂਦਾ ਤਾਂ ਮੇਰੀ ਭੈਣ ਨੂੰ ਐਡਾ ਕਦਮ ਚੱਕਣ ਦੀ ਲੋੜ ਹੀ ਨਹੀਂ ਸੀ ਪੈਣੀ।
ਲੈ ਪੁੱਤ, ਮੈਨੂੰ ਤਾਂ ਪਹਿਲਾਂ ਹੀ ਪਤਾ ਤੀ ਵੀ ਤੂੰ ਮੰਨ ਜਾਏਗੀ। ਕਿਹੜੀ ਉਹ ਗੱਲ ਹੈ, ਜਾਣਦੀ ਹੁੰਦੀ ਵੀ ਮੈਂ ਆਪਦਾ ਘਰ ਨਾ ਵਸਾਵਾਂ ਆਪਦੀ ਭੈਣ ਦਾ ਲਈ। ਵਧੀਆ ਹੋ ਗਿਆ ਪੁੱਤ, ਦੇਖ ਹੁਣ ਤੂੰ ਵਧੀਆ ਬਣ ਕੇ ਰਹੇ ਦੋ ਭੈਣਾਂ ਭੈਣਾਂ ਤਾਂ ਨਹੀਂ ਤੂੰ ਆਪਦਾ ਘਰ ਵਸਾਈ, ਸਾਰੀ ਕਾਰ ਮੁਖਤਿਆਰੀ ਤੇਰੇ ਹੱਥ ਹੋ ਜੂਗੀ ਫੇਰ।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਹੂੰ।
ਵਧੀਆ ਰਹੀ ਪੁੱਤ, ਜਿੰਨਾ ਛੇਤੀ ਹੁਣ ਤੂੰ ਮੈਨੂੰ ਵਾਰਸ ਦੇ ਦੇਗੀ ਘਰ ਦਾ, ਇਹ ਤੋਂ ਨਹੀਂ ਦਿੱਤਾ ਗਿਆ। ਮੈਂ ਤਾਂ ਤੈਨੂੰ ਕਹੇਗਾ ਨਹੀਂ, ਮੈਂ ਕਹਿੰਦੀ ਮੈਨੂੰ ਤੀ ਤੂੰ ਐ ਮੇਰੀ ਸਿਆਣੀ ਤੀ, ਓਨੀ ਛੇਤੀ ਸਾਰਾ ਘਰ ਬਾਰ ਤੇਰਾ ਹੈ।
ਮਾਸੀ, ਪਰ ਤੁਹਾਨੂੰ ਨਹੀਂ ਲੱਗਦਾ ਵੀ ਜੋ ਤੁਸੀਂ ਕਰ ਰਹੇ ਹੋ ਉਹ ਗਲਤ ਹੈ?
ਨਾ ਪੁੱਤ, ਇਹ ਗਲਤ ਨਹੀਂ। ਜੇ ਮੈਂ ਗਲਤ ਫੈਸਲੇ 'ਚ ਹੁੰਦੀ, ਮੈਂ ਕੋਈ ਹੁਣ ਜੇ ਵਾਰਸ ਦੇਣ ਦੀ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਤੀ ਵੀ ਤੈਨੂੰ ਲਿਆਉਂਦੀ ਮੈਂ। ਤੂੰ ਮੇਰੀ ਧੀ ਸਿਆਣੀ ਬਣ ਕੇ, ਸਿਆਣੀ ਐ ਤੂੰ ਵਧੀਆ, ਉਹਨੇ ਵੀ ਮੰਨ ਲਈ ਤੈਨੂੰ ਲਈ, ਉਹਨੂੰ ਕਿਹੜਾ ਆਪਦੇ ਘਰ ਵਸਾਉਣ ਦੀ ਲੋੜ ਨਹੀਂ ਹੈਗੀ।
ਗੱਲ ਘਰ ਵਸਾਉਣ ਦੀ ਨਹੀਂ ਹੈਗੀ, ਗੱਲ ਇਹ ਹੈ ਮਾਸੀ ਵੀ ਤੁਸੀਂ ਕੀ ਸੋਚ ਲਿਆ ਵੀ ਮੇਰੀ ਭੈਣ ਵਿਚਾਰੀ, ਜੇ ਉਹਦੇ ਸਿਰ ਤੇ ਮਾਂ ਪਿਓ ਨਹੀਂ ਹੈਗੇ, ਤੁਸੀਂ ਉਹਨੂੰ ਇੰਨਾ ਮਜਬੂਰ ਕਰਤਾ, ਉਹ ਮੇਰੇ ਕੋਲੇ ਆ ਕੇ ਰੋਈ। ਪਰ ਚਲੋ ਕੋਈ ਨਹੀਂ, ਤੁਹਾਡੀ ਤਾਂ ਜਿੱਤ ਹੋ ਗਈ ਨਾ, ਮੈਂ ਇਹ ਘਰੇ ਆ ਗਈ, ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਹੋ ਗਿਆ, ਬਾਕੀ ਤੁਹਾਨੂੰ ਮਨਜ਼ੂਰ।
ਪੁੱਤ ਜਿੱਤ ਤਾਂ ਕਾਹਦੀ ਐ, ਮੈਨੂੰ ਵੀ ਐ ਵੀ ਮੇਰਾ ਘਰ ਵੀ ਵਸ ਜੇ, ਮੇਰੀ ਦੇਲੀ ਗਾਹਾਂ ਵੱਧ ਜੇ। ਮੈਂ ਵੀ ਇਹੀ ਗੱਲਾਂ, ਤੈਨੂੰ ਪਤਾ ਹੈ ਬੁੜੀਆਂ ਨੂੰ ਹੋਈ ਜਾਂਦੇ ਆ ਗੱਲਾਂ ਦਾ।
ਚਲ ਕੋਈ ਨਹੀਂ ਮਾਸੀ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਤੁਸੀਂ ਕਰ ਲਓ, ਕੋਈ ਗੱਲ ਨਹੀਂ।
ਹਾਂ ਹਾਂ, ਤੂੰ ਸਿਆਣੀ ਹੈ ਮੇਰੀ ਧੀ। ਪਾਣੀ ਤਾਣੀ ਲਿਆਵਾਂ ਤੇਰੇ ਖਾਤਰ?
ਨਹੀਂ ਬਸ ਮਾਸੀ।
ਬਹੁਤ ਸਿਆਣੀ ਰਹੀ ਮੇਰੀ ਧੀ, ਵਧੀਆ ਰਹੀ, ਵਧੀਆ ਬਣਾ ਕੇ ਰੱਖਿਆ ਉਹਦਾ। ਜਿੰਨਾ ਛੇਤੀ ਵਾਰਸ ਦੇ ਦੇਂਗੀ ਮੈਨੂੰ, ਓਨਾ ਛੇਤੀ ਆਪਦਾ ਕਬੀਲਦਾਰੀ ਤੇਰੇ ਹੱਥ, ਸਾਰਾ ਸਾਂਭ ਸੰਭਾਈ ਤੂੰ ਹੀ ਕਰੀ।
ਚੰਗਾ ਮਾਸੀ, ਤੁਸੀਂ ਵਗ ਜਾਓ, ਮੈਂ ਆ।
ਹਾਂ।
ਦੇਖ ਲੈ ਕਿੱਡੀ ਚਲਾਕ ਬੁੜੀ ਐ। ਹੁਣ ਪਤਾ ਲੱਗਿਆ ਭੈਣ ਕਿਉਂ ਰੋਂਦੀ ਸੀ, ਕਿੰਨਾ ਮਜਬੂਰ ਕਰ ਰੱਖਿਆ ਸੀ। ਅੱਜ ਤਾਂ ਮੈਂ ਪੰਜ ਮਿੰਟ ਆ ਕੇ ਕੀ ਬੈਠੀ ਐ, ਇਹਨੇ ਵਾਰਸ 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 ਦੀ ਰੱਟ ਲਾ ਰੱਖੀ ਐ। ਇਹ ਤਾਂ ਜਾਨ ਖਾਣ ਵਾਲੀ ਐ ਵਿਚਾਰੀ। ਮੇਰੀ ਭੈਣ ਕਿਵੇਂ ਸਹਿੰਦੀ ਹੋਊਗੀ ਇਹਨੂੰ ਇੰਨਾ ਟਾਈਮ? ਮੈਨੂੰ ਤਾਂ ਬਹੁਤ ਤਰਸ ਆਈ ਜਾਂਦਾ ਉਹਦੇ ਤੇ। ਵਿਚਾਰੀ ਬੋਲ ਕੇ ਨਹੀਂ ਦੱਸਦੀ ਸੀਗੀ, ਸਾਰਾ ਦਿਨ ਇੱਥੇ ਤਿਲ ਤਿਲ ਮਰਦੀ ਤੇ ਅਸੀਂ ਕਦੇ ਉਹਦੀ ਸਾਰ ਵੀ ਨਹੀਂ ਲਈ ਹੈਗੀ। ਵਿਚਾਰੀ ਕਿੰਨਾ ਕੁਝ ਸਿਹਾ ਹੋਣਾ ਉਹਨੇ। ਤੇ ਕਿਹੇ ਜੀ ਹੈ ਇਹ ਬੁੜੀ? ਇੱਕ ਬੁੜੀ ਸਿਰਫ ਇੱਕ ਜਵਾਕ ਪਿੱਛੇ ਕਿੰਨੀ ਅੰਨੀ ਹੋ ਸਕਦੀ ਹੈ, ਕਿਸੇ ਦੀ ਜ਼ਿੰਦਗੀ ਕਿਵੇਂ ਬਰਬਾਦ ਕਰ ਸਕਦੀ ਹੈ। ਫਿਰ ਵੀਰੇ, ਮੈਂ ਮਾਸੀ ਨੂੰ ਕੀ ਜਵਾਬ ਦੇਵਾਂ? ਤਾਂ ਮੰਨਦੀ ਨਹੀਂ ਮੇਰੀ ਕਿਸੇ ਗੱਲ ਨੂੰ।
ਅੰਜਲੀ, ਕਿਉਂ ਤੂੰ ਉਹਦੇ ਪਿੱਛੇ ਪਾਗਲ ਹੋਈ ਆ? ਉਹ ਤਾਂ ਹੈ ਹੀ ਪਾਗਲ ਆ। ਆਪਣੇ ਭੈਣ ਭਰਾ ਦੇ ਰਿਸ਼ਤੇ ਨੂੰ ਮੈਂ ਤੂੰ ਦੂਜਾ ਨਾਂ ਨਹੀਂ ਦੇਣਾ ਚਾਹੁੰਦਾ।
ਮੈਂ ਤਾਂ ਆਪ ਵੀਰੇ ਉਹੀ ਕਿਹਾ ਮਾਸੀ ਨੂੰ, ਪਰ ਮਾਸੀ ਕਿਸੇ ਦੀ ਗੱਲ ਮੰਨਣ ਤਾਂ ਹੀ ਹੈ ਨਾ। ਉਹ ਤਾਂ ਆਪਦੀ ਜ਼ਿੱਦ ਕਰੀ ਬੈਠੇ ਨੇ, ਹੁਣ ਉਹਨਾਂ ਨੂੰ ਕਿਵੇਂ ਸਮਝਾਵਾਂ ਮੈਂ?
ਦੇਖ, ਮੈਂ ਤਾਂ ਉਦਣ ਗੱਲ ਹੋਈ ਸੀ, ਮੈਂ ਉਹਨੂੰ ਠੋਕ ਕੇ ਜਵਾਬ ਦਿੱਤਾ ਵੀ ਆਪਾਂ ਨਹੀਂ ਰਿਸ਼ਤਾ ਕਰਾਉਣਾ ਹੈਗਾ।
ਜੀਜੂ, ਉਹ ਕਿਸੇ ਦੀ ਗੱਲ ਹੀ ਨਹੀਂ ਸੁਣਦੇ ਹੈਗੇ। ਮੈਂ ਤਾਂ ਭੈਣ ਨੂੰ ਵੀ ਕਹਿ ਕੇ ਦੇਖ ਲਿਆ, ਉਹ ਕਹਿੰਦੀ ਹੈ ਵੀ ਤੂੰ ਜਿਵੇਂ ਮਾਸੀ ਕਹਿੰਦੇ ਉਵੇਂ ਕਰ ਲੈ, ਖੋਰੇ ਸਾਡੇ ਘਰੇ ਖੁਸ਼ੀਆਂ ਆ ਜਾਣ। ਪਰ ਉਹਨੂੰ ਪਾਗਲ ਨੂੰ ਕੀ ਪਤਾ ਵੀ ਐਂ ਖੁਸ਼ੀਆਂ ਆਉਣ ਲੱਗ ਗਈਆਂ ਤਾਂ ਬਸ ਹੈ।
ਅੰਜਲੀ, ਉਹਦੀ ਮਜਬੂਰੀ ਹੈ, ਉਹ ਮਜਬੂਰੀ ਸਾਰਾ ਕੁਝ ਮਜਬੂਰੀ 'ਚ ਕਹਿ ਰਹੀ ਹੈ ਉਹ।
ਮੈਨੂੰ ਪਤਾ ਹੈ ਬਾਈ, ਮੈਨੂੰ ਸਭ ਪਤਾ ਹੈ, ਪਰ ਹੁਣ ਮਾਸੀ ਦਾ ਕੀ ਕਰੀਏ? ਉਹਨਾਂ ਨੂੰ ਕੀ ਸਮਝਾਈਏ?
ਮੈਂ ਤਾਂ ਜਵਾਬ ਦੇਤਾ, ਤੂੰ ਵੀ ਉਹਨੂੰ ਜਾ ਕੇ ਜਵਾਬ ਦੇ ਦੇ।
ਮੈਂ ਕਿਵੇਂ ਜਵਾਬ
ਸਾਫ਼ ਸਾਫ਼ ਉਹਨੂੰ ਬੋਲ ਦੇ ਵੀ ਮੈਂ ਵਿਆਹ ਕਰਾਉਣਾ ਨਹੀਂ ਹੈਗਾ, ਜਦੋਂ ਮੈਂ ਭੈਣ ਭਰਾ ਦੇ ਰਿਸ਼ਤੇ ਨੂੰ ਕਿਸੇ ਹੋਰ ਰਿਸ਼ਤੇ 'ਚ ਬਦਲਣਾ ਨਹੀਂ ਚਾਹੁੰਦਾ।
ਸਹੀ ਗੱਲ ਹੈ, ਮੈਂ ਤਾਂ ਆਪ ਤੁਹਾਨੂੰ ਭਰਾ ਹੀ ਸਮਝਦੀ ਹਾਂ। ਚੱਲ ਕੋਈ ਨਹੀਂ, ਮੈਂ ਮਾਸੀ ਨਾਲ ਗੱਲ ਕਰਕੇ ਵੇਖੂੰਗੀ।
ਹਾਂ, ਹੁਣ ਜਵਾਬ ਦੇ ਦੀ ਅੰਜਲੀ।
ਠੀਕ ਹੈ।
ਯਾਰ, ਮਾਤਾ ਦਾ ਕੀ ਦਿਮਾਗ ਖਰਾਬ ਹੋਇਆ, ਸਾਡੇ ਭੈਣ ਭਰਾ ਦੇ ਰਿਸ਼ਤੇ ਨੂੰ ਐਡਾ ਕਲੰਕ ਨਾ ਦੇ ਰਹੀ ਉਹ।
ਸ਼ੁਕਰ ਹੈ ਪਰਮਾਤਮਾ ਦਾ। ਹੁਣ ਇਹਦੀ ਭੈਣ ਨੂੰ ਕਹਿ ਦੂੰਗੀ, ਇਹ ਤਾਂ ਹੁਣ ਮੈਨੂੰ ਦੇ ਹੀ ਦੇਊ ਵਾਰਸ ਆਪਦੇ ਘਰ ਦਾ ਬੱਚਾ। ਚੱਲ ਮੈਂ ਇਹਨੂੰ ਕਹਿ ਦੂੰਗੀ ਵੀ ਤੂੰ ਹੀ ਆ ਪੁੱਤ ਸਿਆਣੀ ਹੁਣ ਤਾਂ।
ਮਾਸੀ।
ਹਾਂ ਪੁੱਤ।
ਮੈਂ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਪੁੱਤ, ਕਰ ਗੱਲ।
ਮੈਂ ਨਾ ਹੈਪੀ ਜੀਜੂ ਨਾਲ ਗੱਲ ਕੀਤੀ ਸੀਗੀ ਮਾਸੀ, ਮੈਂ ਕੀ ਉਹ ਵੀ ਨਹੀਂ ਮੰਨਦੇ ਇਸ ਰਿਸ਼ਤੇ ਨੂੰ। ਸੱਚੀ ਦੱਸਾਂ, ਮੈਂ ਆਪਦੀ ਭੈਣ ਲਈ ਜਾਨ ਵੀ ਦੇ ਸਕਦੀ ਹਾਂ, ਵਾਰਸ ਤਾਂ ਕਿੱਡੀ ਕੁ ਗੱਲ ਹੈ। ਪਰ ਤੁਸੀਂ ਇਹ ਵੀ ਤਾਂ ਸੋਚੋ, ਵਿਆਹ ਕੋਈ ਗੁੱਡੇ ਗੁੱਡੀਆਂ ਦਾ ਖੇਡ ਥੋੜ੍ਹੀ ਹੈ। ਦੋ ਜੀਆਂ ਨੇ ਆਪਸ 'ਚ ਰਲ ਮਿਲ ਕੇ ਚਲਾਉਣਾ ਹੁੰਦਾ ਵਿਆਹ ਵਰਗੇ ਰਿਸ਼ਤੇ ਨੂੰ, ਤੇ ਜਦੋਂ ਦੂਜਾ ਸ਼ਖਸ ਮੰਨ ਹੀ ਨਹੀਂ ਰਿਹਾ, ਫਿਰ ਮੈਂ ਇਕੱਲੀ ਕਿਵੇਂ ਕਰਾਂ?
ਪੁੱਤ, ਹੁਣ ਤੂੰ ਆਪਦੀ ਭੈਣ ਦਾ ਘਰ ਵਸਦਾ ਚਾਹੁੰਦੀ ਨਹੀਂ ਹੈਗੀ ਐ ਵੀ ਮੇਰੀ ਭੈਣ ਦਾ ਘਰ ਵਸੇ?
ਹੁਣ ਮਾਸੀ, ਉਹ ਗੱਲ ਨਹੀਂ ਹੈਗੀ, ਪਰ ਤੁਸੀਂ ਇਹ ਵੀ ਤਾਂ ਸੋਚੋ, ਜਦੋਂ ਜੀਜੂ ਹੀ ਨਹੀਂ ਮੰਨ ਰਹੇ ਹੈਗੇ, ਉਹ ਤਾਂ ਕਹਿੰਦੇ ਨੇ ਮੈਂ ਤੈਨੂੰ ਆਪਦੀ ਭੈਣ ਸਮਝਿਆ, ਤੇ ਗੱਲ ਵੀ ਉਹਨਾਂ ਦੀ ਸਹੀ ਹੈ। ਸਾਡੇ ਵਿੱਚ ਕਦੇ ਜੀਜੇ ਸਾਲੀ ਵਾਲਾ ਰਿਸ਼ਤਾ ਹੈਗਾ ਹੀ ਨਹੀਂ ਸੀ, ਮੈਂ ਤਾਂ ਉਹਨਾਂ ਨੂੰ ਉਹਦਾ ਭਰਾ ਸਮਝਦੀ ਸੀ। ਤੇ ਤੁਸੀਂ ਸਮਝ ਸਕਦੇ ਹੋ ਮਾਸੀ ਵੀ ਇੱਕ ਭਰਾ ਭੈਣ ਦਾ ਰਿਸ਼ਤਾ ਕੀ ਹੁੰਦਾ, ਤੇ ਹੁਣ ਇਹ ਸਭ ਕੁਝ ਅਸੀਂ ਕਿਵੇਂ ਕਰ ਲਾਂਗੇ?
ਸਮਝ ਤਾਂ ਪੁੱਤ ਸਮਝ ਤਾਂ ਮੈਂ ਸਕਦੀ ਹੈਗੀ, ਮਾੜਾ ਮੋਟਾ ਤੁਸੀਂ ਵੀ ਦੋਏ ਭੈਣਾਂ ਉਹਨੂੰ ਸਮਝਾ ਸਕਦੀ ਹੋ ਹੈਪੀ ਨੂੰ।
ਤੇ ਕੁਛ ਮੈਂ ਕਹੂੰਗੀ ਉਹਨੂੰ।
ਮਾਸੀ, ਤੁਸੀਂ ਆਪਦੀ ਇੱਕ ਜਿੱਦ ਪਿੱਛੇ ਸਭ ਕੁਝ ਬਰਬਾਦ ਕਰ ਰਹੇ ਹੋ। ਤੁਹਾਨੂੰ ਸਮਝ ਕਿਉਂ ਨਹੀਂ ਆਉਂਦਾ ਵੀ ਇਹ ਸਭ ਕੁਝ ਜੋ ਤੁਸੀਂ ਕਹਿ ਰਹੇ ਹੋ ਸਹੀ ਨਹੀਂ ਹੈਗਾ? ਇੱਕ ਬੰਦੇ ਦੀ ਇੱਕ ਬੰਦੇ ਦੀ ਤੁਸੀਂ ਮਨਜ਼ੂਰੀ ਤੱਕ ਨਹੀਂ ਲੈ ਰਹੇ, ਨਾ ਉਹਦੀ ਕੋਈ ਹਾਮੀ ਹੈ। ਤੁਸੀਂ ਐਵੇਂ ਹੀ ਧੱਕੇ ਨਾਲ ਕਹੀ ਜਾ ਰਹੇ ਹੋ ਵੀ ਹਾਂ ਵਿਆਹ ਕਰਾ ਲਓ, ਵਿਆਹ ਕਰਾ ਲਓ, ਵਾਰਿਸ ਚਾਹੀਦਾ। ਇੱਕ ਵਾਰਸ ਪਿੱਛੇ ਤੁਸੀਂ ਇੰਨਾ ਗਿਰ ਸਕਦੇ ਹੋ?
ਪੁੱਤ, ਵਾਰਸ ਪਿੱਛੇ ਨਹੀਂ, ਗਾਹਾਂ ਵਾਰਸ ਦਾ ਵੀ ਮੂਹਰੇ ਕੋਈ ਚਾਨਣ ਚਾਹੀਦਾ ਕੰਮ ਹੈ। ਤੈਨੂੰ ਉਹ ਨਹੀਂ ਪਤਾ ਹੈਗਾ ਵੀ ਅਗਲੀ ਬੁੜੀਆਂ ਨੂੰ ਕੀ ਸੋਚ ਹੁੰਦੀ ਹੈ ਵੀ ਮੇਰੇ ਪੁੱਤ ਦੀ ਦੇਲੀ ਵਧੇ, ਮੇਰੇ ਪੁੱਤ ਦਾ ਵਾਰਸ ਆਵੇ, ਮੈਨੂੰ ਵੀ ਆਪਦੇ ਵਿਹੜੇ 'ਚ ਖੇਡਦਾ ਖੜਿਆ ਹੋਣਾ ਚੰਗਾ ਲੱਗੇ।
ਮਾਸੀ ਪਰ ਮਾਸੀ, ਜੀਜੂ ਤਾਂ ਮੰਨਦੇ ਨਹੀਂ ਹੈਗੇ, ਮੈਂ ਤਾਂ ਗੱਲ ਕਰਕੇ ਦੇਖ ਲਈ।
ਉਹਨੂੰ ਭਾਈ ਮੈਂ ਮਨਾ ਲੂੰ ਉਹਨੂੰ, ਮੈਂ ਕਰਦੀ ਹਾਂ ਗੱਲ ਹੈਪੀ ਨੂੰ। ਕੋਈ ਨਾ, ਤੁਸੀਂ ਵੀ ਗੱਲ ਕਰੋ, ਕਰਦੀ ਮੈਂ ਗੱਲ ਹੈਪੀ ਨਾਲ।
ਕਿਵੇਂ ਸਮਝਾਵਾਂ ਮਾਸੀ ਨੂੰ ਮੈਂ? ਹੱਦ ਹੀ ਹੋਈ ਪਈ ਹੈ। ਸਭ ਕੁਝ ਕਰਕੇ ਦੇਖ ਲਿਆ, ਪਰ ਇਹ ਹੈ ਇਹ ਤਾਂ ਕੁਝ ਸਮਝਣ ਦਾ ਨਾਂ ਹੀ ਨਹੀਂ ਲੈਂਦੇ। ਸਹੀ ਕਹਿੰਦੀ ਸੀ ਭੈਣ, ਬਹੁਤ ਜ਼ਿੱਦੀ ਨੇ ਇਹ, ਆਪਦੀ ਗੱਲ ਮਨਵਾਉਂਦੇ ਨੇ ਹਮੇਸ਼ਾ। ਘੱਟੋ ਘੱਟ ਕਿਸੇ ਦੀ ਜ਼ਿੰਦਗੀ ਬਾਰੇ ਤਾਂ ਸੋਚ ਲਓ ਤੁਸੀਂ, ਕੀ ਹੋ ਰਿਹਾ ਕੀ ਨਾ। ਜਿਹੜਾ ਬੰਦਾ ਮੈਨੂੰ ਭੈਣ ਕਹਿ ਰਿਹਾ, ਉਹ ਕਿਵੇਂ ਕੁਝ ਗਲਤ ਕਰ ਸਕਦਾ ਮੇਰੇ ਨਾਲ? ਹੇ ਭਗਵਾਨ, ਕੀ ਕਰਾਂ ਮੈਂ? ਕੁਝ ਸਮਝ ਨਹੀਂ ਆ ਰਿਹਾ ਮੈਨੂੰ ਤਾਂ। ਇਦੋਂ ਤਾਂ ਇਹ ਲੱਗਦਾ ਮੇਰੀ ਭੈਣ ਦੀ ਜ਼ਿੰਦਗੀ ਮੇਰੇ ਕਰਕੇ ਬਰਬਾਦ ਹੋਈ ਜਾਂਦੀ ਹੈ, ਮੈਂ ਹੀ ਆਪਦੇ ਆਪ ਨੂੰ ਖਤਮ ਕਰ ਲਾਂ। ਕੀ ਕਰਾਂ ਮੈਂ?
ਸੋ ਕਰੇ ਪੁੱਤ, ਮੈਂ ਤੇ ਇਹੀ ਉਮੀਦ ਸੀ ਤੇਰੇ ਤੱਕ ਵੀ ਮੇਰੀ ਉਮੀਦ ਤੂੰ ਪੂਰੀ ਕਰੇਂਗੀ। ਇਹੀ ਜੀ ਭੈਣ ਤੇਰੀ ਕਰਮ ਵਾਲੀ ਆਈ, ਦੇਖ ਲੈ ਆ ਪਰਮਾਤਮਾ ਨੇ ਸੁਣ ਲਈ ਥੋੜੇ ਚਿਰ 'ਚ ਹੀ ਤੇਰੀ।
ਸਹੀ ਗੱਲ ਆ ਬੇਬੇ।
ਹਾਂ ਚੱਲ, ਹੁਣ ਨਹੀਂ ਮੈਂ ਮੇਰੇ ਪੁੱਤ ਨੂੰ ਵਿਆਹੁੰਦੀ ਹੈਗੀ, ਕਹਿੰਦੀ ਤੇਰੀ ਭੈਣ ਨੂੰ ਵਗ ਜੂਗੀ ਆਪਦੇ ਪਿੰਡ ਹੁਣ।
ਸਭ ਤੋਂ ਪਹਿਲਾਂ ਤਾਂ ਮੈਂ ਖੁਸ਼ਖਬਰੀ ਅੰਜਨੀ ਨੂੰ ਦੱਸਦੀ ਆ।
ਚੱਲ ਸ਼ੁਕਰ ਹੈ ਪੁੱਤ, ਮੈਨੂੰ ਤਾਂ ਆਪ ਬਲਾ ਹੀ ਚਾਅ ਚੜ ਗਿਆ।
ਅੰਜਨੀ, ਮੈਂ ਅੰਜਨੀ ਨੂੰ ਖੁਸ਼ਖਬਰੀ। ਅੰਜਨੀ, ਅੰਜਨੀ, ਅੰਜਨੀ!
ਤੇਰੀ ਜਿੱਦ ਕਰਨ ਦੇਖ ਲੈ, ਅੰਜਲੀ ਨੇ ਵੀ ਜਾਨ ਦੇਤੀ।
ਮੈਨੂੰ ਕੀ ਪਤਾ ਸੀਗਾ ਵੀ ਆਪਣੇ ਘਰ 'ਚ ਤਾਂ ਖੁਸ਼ੀਆਂ ਆਉਣੀਆਂ ਤੇ ਹੁਣ ਇਹ ਜਾਨ ਦੇ ਦੂਗੀ ਆਪਦੀ।
ਪਤਾ ਤਾਂ ਬੇਬੇ ਤੈਨੂੰ ਸਾਰਾ ਕੁਝ ਸੀ, ਤਾਂ ਹੀ ਤਾਂ ਅੱਜ ਮੇਰੀ ਭੈਣ ਨੇ ਆਪਦੀ ਜਾਨ ਦੇਤੀ, ਸਿਰਫ ਇੱਕ ਤੇਰੀ ਜਿੱਦ ਕਰਕੇ।
ਬੇਬੇ, ਖੁਸ਼ੀਆਂ ਕਿਹੜੀਆਂ ਖੁਸ਼ੀਆਂ ਦੀ ਗੱਲ ਕਰਦੀ ਐ? ਅੰਜਲੀ ਤਾਂ ਆਪਦੀ ਜਾਨ ਦੇਤੀ।
ਵੇ ਪੁੱਤ, ਤੂੰ ਪਿਓ ਬਣਨ ਵਾਲਾ ਹੈਗਾ।
ਮੈਨੂੰ ਕੀ ਪਤਾ ਸੀ ਮੇਰਾ ਰੱਬ ਨੇ ਮੈਨੂੰ ਇੱਕ ਪਾਸੇ ਮਾਂ ਹੋਣ ਦਾ ਸੁੱਖ ਦੇ ਦੇਣਾ ਤੇ ਦੂਜੇ ਪਾਸੇ ਮੇਰੇ ਤੋਂ ਮੇਰੀ ਭੈਣ ਖੋਹ ਲੈਣੀ ਹੈ।
ਵੇ ਪੁੱਤ ਹੈਪੀ, ਇਹਦੇ ਨਾਮ 'ਚ ਚੱਲਦੀ ਆ, ਮੈਨੂੰ ਤਾਂ ਲੱਗਦਾ ਕੁੜੀ 'ਚ ਹੈਗੇ ਨੇ ਸਾਹ।
ਜੀ ਤੁਸੀਂ ਐ ਕਰੋ, ਫਟਾਫਟ ਡਾਕਟਰ ਕੋਲ ਲੈ ਕੇ ਚਲੋ ਅੰਜਨੀ ਨੂੰ।
ਹੈ
ਮੈਂ ਡਾਕਟਰ ਇੱਥੇ ਬੁਲਾ ਲੈਣਾ।
ਬੁਲਾ ਲੈ।
ਨਹੀਂ ਜੀ, ਹਾਂ, ਆਪਾਂ ਉੱਥੇ ਹੀ ਲੈ ਕੇ ਚੱਲਦੇ ਆ।
ਨਾ।
ਚੱਕੋ ਫਿਰ।
ਚੱਲਦੀ ਆ।
ਪੁੱਤ, ਤੈਂ ਇਹੋ ਜਿਹਾ ਕਦਮ ਕਿਉਂ ਚੱਕਿਆ ਤੀਗਾ ਹੈ? ਇੰਨਾ ਕਦਮ ਨਹੀਂ ਇਹ ਚੱਕਦੇ ਹੁੰਦੇ ਮੇਰਾ ਪੁੱਤ, ਸਿਆਣੀ ਬਣ ਕੇ ਰਹਿਣਾ ਚਾਹੀਦਾ ਤੀ ਤੈਨੂੰ।
ਮਾਸੀ, ਹੁਣ ਤਾਂ ਤੂੰ ਇਹ ਗੱਲਾਂ ਕਰੀ ਜਾਨੀ ਹੈ, ਜਦੋਂ ਤੈਨੂੰ ਮੈਂ ਕਿਹਾ ਸੀ ਵੀ ਮੈਂ ਵਿਆਹ ਨਹੀਂ ਕਰਾਉਣਾ, ਤੂੰ ਮੇਰੀ ਭੈਣ ਦੇ ਮਗਰ ਪਈ ਰਹੀ ਵੀ ਨਹੀਂ, ਮੈਨੂੰ ਵਾਰਿਸ ਚਾਹੀਦਾ, ਵਾਰਿਸ ਚਾਹੀਦਾ। ਇਹ ਤਾਂ ਸੋਚ ਲੈਂਦੀ ਵੀ ਕਿੰਨੀਆਂ ਜ਼ਿੰਦਗੀਆਂ ਬਰਬਾਦ ਕਰੀ ਜਾਨੀ ਹੈ ਤੂੰ ਆਪਦੀ ਜਿੱਦ ਪਿੱਛੇ।
ਤੂੰ ਆਈ ਕਹਿੰਦੀ ਵੀ ਮੈਂ ਤਾਂ ਕਰਵਾਉਂਦੀ ਨਹੀਂ, ਜਮੀ ਪੱਥਰ ਦੀ ਲਕੀਰ ਹੈ ਪੁੱਤ, ਇਹੋ ਜਿਹਾ ਕਦਮ ਨਹੀਂ ਚੱਕੀ ਨਾ ਹੁੰਦਾ।
ਮਾਸੀ, ਤੂੰ ਕਿਸੇ ਦੀ ਗੱਲ ਹੀ ਨਹੀਂ ਸੁਣਦੀ ਸੀਗੀ, ਨਾਲੇ ਖੁਸ਼ੀਆਂ ਤਾਂ ਪਰਮਾਤਮਾ ਹੁੰਦਾ ਦੇਣ ਵਾਲਾ, ਤੂੰ ਧੱਕੇ ਨਾਲ ਕੀ ਕਰ ਲੇਂਗੀ?
ਪਰ ਅੰਜਨੀ, ਤੈਨੂੰ ਐਡਾ ਕਦਮ ਚੱਕਣ ਦੀ ਕੀ ਲੋੜ ਸੀ ਜਿਹੜਾ ਤੂੰ ਆਪਣੀ ਜਾਨ ਦੇਣ ਚੱਲੀ ਸੀ?
ਫਿਰ ਹੋਰ ਕੀ ਕਰਦੀ ਮੈਂ, ਹੋਰ ਕੀ ਕਰਦੀ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਯਾਰ ਮਾਂ ਨੇ ਉਹਨੂੰ ਮਰਨ ਨੂੰ ਮਜਬੂਰੀ ਕਰਤਾ ਸੀਗਾ, ਉਹ ਹੋਰ ਕਰਦੀ ਵੀ ਕੀ?
ਪੁੱਤ, ਮੈਂ ਐਂ ਤਾਂ ਨਹੀਂ ਕਿਹਾ ਤੀ ਵੀ ਤੂੰ ਜ਼ਹਿਰ ਪੀ ਲੈ।
ਚਲੋ ਛੱਡੋ ਸਾਰੀਆਂ ਗੱਲਾਂ, ਖੁਸ਼ੀ ਦੇ ਟਾਈਮ ਤੇ ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਚਲੋ ਸ਼ੁਕਰ ਹੈ ਪਰਮਾਤਮਾ ਦਾ ਵੀ ਅੰਜਨੀ ਨੂੰ ਕੁਛ ਨਹੀਂ ਹੋਇਆ। ਅੰਜਨੀ, ਇੱਕ ਖੁਸ਼ਖਬਰੀ ਦੀ ਗੱਲ ਹੋਰ ਆ, ਤੈਨੂੰ ਹੁਣ ਵਿਆਹ ਕਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੂੰ ਮਾਸੀ ਬਣਨ ਵਾਲੀ ਹੈ।
ਹੁਣ ਤਾਂ ਪੁੱਤ ਇਹ
ਸੱਚੀ?
ਹਾਂ, ਸ਼ੁਕਰ ਹੈ ਪੁੱਤ, ਤੂੰ ਮੇਰੇ ਘਰੇ ਭਾਗ ਵਾਲੀ ਆਈ ਜੇ ਤਾਂ ਮੇਰੇ ਨੂੰਹ ਦੇ ਉਹ ਗੱਲ ਹੈ ਵੀ ਖੁਸ਼ਖਬਰੀ ਦੇਤੀ ਮੈਨੂੰ।
ਹਾਂ, ਤੇ ਇਹ ਗੱਲ ਮੈਂ ਤੁਹਾਨੂੰ ਵੀ ਦੱਸਣੀ ਸੀ, ਪਰ ਕੀ ਕਰਦੀ, ਪਹਿਲਾਂ ਮੈਂ ਅੰਜਨੀ ਨੂੰ ਦੱਸਣ ਗਈ ਸੀ, ਪਰ ਉਸ ਟਾਈਮ ਤੇ ਇਹਨੇ ਜ਼ਹਿਰ ਪੀ ਲਿਆ ਕਮਲੀ ਨੇ। ਇੰਨਾ ਵੀ ਸ਼ੁਕਰ ਹੈ ਰੱਬ ਦਾ ਵੀ ਇਹਦੀ ਜਾਨ ਬਚ ਗਈ।
ਹੁਣ ਤਾਂ ਪੁੱਤ ਖੁਸ਼ੀਆਂ ਮਨਾਓ ਆਪਦੇ ਉਸ ਦੀਆਂ ਵੀ ਮੇਰੇ ਸ਼ੁਕਰ ਹੈ ਪਰਮਾਤਮਾ ਨੇ ਸੁਣ ਲਈ, ਮੈਂ ਮਾਸੀ ਬਣਨ ਵਾਲੀ ਹਾਂ।
ਤੁਸੀਂ ਖੁਸ਼ ਨਹੀਂ ਹੈਗੇ?
ਮੈਂ ਤਾਂ ਬਹੁਤ ਖੁਸ਼ ਹਾਂ।